ਲਾਈਗਰ ਦੀ ਕਾਸਾ ਲਾਈਗਰ ਦੀ ਕੀ ਫਤਿਹ ਜੋ ਘਟਨਾ ਕਾਮ ਚੱਲ ਰਿਹਾ ਹੈ ਗੱਲਾਂ ਤੇ ਬਹੁਤ ਨੇ ਸਵਾਲ ਬਹੁਤ ਨੇ ਇਤਰਾਜ਼ ਬਹੁਤ ਨੇ ਜੇ ਗਿਣਨ ਲੱਗ ਜਾਵਾਂ ਤੇ ਦਰਦਨਾ ਹੋ ਸਕਦੇ ਸ਼ਾਇਦ ਆਉਣ ਵਾਲੇ ਸਮੇਂ 'ਚ ਮੈਂ ਉਹਨਾਂ ਬਾਰੇ ਜ਼ਿਕਰ ਕਰਾਂ ਅੱਜ ਸਿਰਫ ਆਪਣੇ ਦੋ ਇਤਰਾਜ਼ਾਂ ਬਾਰੇ ਜੋ ਸਿੱਖ ਪਰੰਪਰਾਵਾਂ ਨਾਲ ਸਿੱਖ ਰਵੈਤਾਂ ਦੇ ਨਾਲ ਸਿੱਖ ਮਰਿਆਦਾ ਨਾਲ ਜੁੜੇ ਹੋਏ 18 ਦਸੰਬਰ ਨੂੰ ਸਿੰਘ ਸਭ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦੰਦਵਾ ਸਾਹਿਬ ਦਾ ਜਿਹੜਾ ਨਿਰੰਤਰ ਕੀਰਤਨ ਚੱਲਦਾ ਹੈ ਅਮਰਤ ਵੇਲੇ ਤੋਂ ਲੈ ਕੇ ਰਾਤ ਤੱਕ ਉਸ ਕੀਰਤਨ ਨੂੰ ਰੋਕ ਕੇ ਤੇ ਆਮ ਕਰਕੇ ਜਿਹੜਾ ਸਿੱਖ ਹੈ ਤੇ ਕੋਈ ਵੀ ਹੋਵੇ ਵੱਡੇ ਤੋਂ ਵੱਡਾ ਹੋਵੇ ਉਹ ਪੰਜਾਂ ਦੇ ਪੇਸ਼ ਹੁੰਦਾ ਹੈ ਇਹ ਪੇਸ਼ ਨਹੀਂ ਹੋਏ ਪੰਜ ਪੈਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕੀਤਾ ਤੇ ਉੱਥੇ ਫਿਰ ਮਾਈਕ ਫੜ ਕੇ ਤਖਤ ਸ਼੍ਰੀ ਦਰਬੰਨ ਸਾਹਿਬ ਦੀ ਫਸੀਲ ਦੇ ਥੱਲੇ ਖੜਕੇ ਉੱਥੇ ਆਪ ਦੀ ਇਕ ਨਿੱਜੀ ਭਾਸ਼ਣ ਦਿੱਤਾ ਜਿਹੜਾ ਕਿ ਕਦਾ ਚਿੱਤ ਵੀ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਜਾਂ ਕਿਸੇ ਵੀ ਤਖਤ ਤੋਂ ਸੁਭਾਣੀ ਦਿੰਦਾ ਤੇ ਕਿਸੇ ਵੀ ਪਵਿੱਤਰ ਅਸਥਾਨ ਤੋਂ ਸੁਭਾਣੀ ਦਿੰਦਾ ਪਰ ਪਹਿਲੀ ਗੱਲ ਇਹ ਕਿ ਸਾਡੀ ਮਰਿਆਦਾ ਹੀ ਕਿਸੇ ਤਰ੍ਹਾਂ ਦੀ ਅਜਿਹੀ ਅਜਾਜਤ ਨਹੀਂ ਦਿੰਦੀ ਚਲਵੇ ਕੀਰਤਨ ਨੂੰ ਰੋਕਣਾ ਪੰਜਾਬ ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕਰਨਾ ਤੇ ਆਪਣੇ ਨਿੱਜੀ ਬਚਨ ਬਲਾਸ ਜਿਹੜੇ ਨੇ ਆਪਣਾ ਨਿੱਜੀ ਸਪਸ਼ਟੀਕਰਨ ਜਿਹੜਾ ਆ ਉਹ ਤਖਤ ਸ਼੍ਰੀ ਦਮਦਮਾ ਸਭ ਤੋਂ ਗਿਆਨੀ ਹਰਪੀ ਸਿੰਘ ਜੀ ਹੋਰਾਂ ਵੱਲੋਂ ਰੱਖਣਾ ਇੱਕ ਗੁਰਮਤਿ ਦੀ ਘੋਰ ਅਲੰਗਣਾ ਹੈ ਮਰਿਆਦਾ ਦੀ ਘੋਰ ਅਲੰਗਣਾ ਹੈ ਚਾਹੀਓ ਜਥੇਦਾਰ ਵੀ ਨੇ पर मर्यादा ਦੀ ਉਲੰਘਣਾ ਨਹੀਂ ਕਰ ਸਕਦੇ ਮੈਂ ਸਵਾਲ ਕਰੂੰਗਾ ਬੇਨਤੀ ਕਰੂੰਗਾ ਕਿ ਅਜੇ ਹੀ ਚਾਹੇ ਉਹ ਕਿੰਨੀ ਵੀ ਵੱਡੀ ਸ਼ਕਤੀਸ਼ਤ ਹੋਵੇ ਜਿੰਨੇ ਮर्यादा ਭੰਗ ਕੀਤੀ ਹੋਵੇ ਤੇ ਤਖਤ ਦੀ ਜਿਹੜੀ ਨਿਰੰਤਰ ਸੇਵਾ ਚੱਲਦੀ ਹੈ ਉਹਦੇ ਵਿੱਚ ਰੁਕਾਵਟ ਪਾਈ ਹੋਵੇ ਇੱਕ ਨਵੀਂ ਰਵੈਤ ਪੈਦਾ ਕੀਤੀ ਹੋਵੇ ਜਿਹੜੀ ਕਿ ਕਦਾ ਚਿੰਤ ਵੀ ਸਿੱਖੀ ਦੇ ਵਿੱਚ ਪ੍ਰਮਾਨ ਨਹੀਂ ਕੀਤੀ ਜਾ ਸਕਦੀ ਅਜੀਹਾ ਕਰਨ ਵਾਲੇ ਸ਼ਖਸ਼ ਦੇ ਵ੍ਰਤ ਤੇ ਕੋਈ ਵੀ ਵੱਡੀ ਤੋਂ ਵੱਡੀ ਕਿਸੇ ਵੀ ਤਰ੍ਹਾਂ ਦੀ ਤੇ ਧਾਰਮਿਕ ਸੱਚੀਤ ਕਿਉਂ ਨਾ ਹੋਵੇ ਉਸ ਵ੍ਰਤ ਗੁਰਮਤ ਦੇ ਅਨਸਾਰ ਜਿਹੜੀਆਂ ਸਾਰੀਆਂ ਪ੍ਰਮਾਣੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਬੇਨਤੀ ਕਰਾਂਗਾ ਜੱਜਦਰ ਸ਼੍ਰੀ ਖਾਲਸਾ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਕਿਉਂਕਿ ਕਿ ਬੜਾ ਜ਼ੂ ਮੋਟੂ ਬਿਲਾ ਨਹੀਂ ਦੇ ਮਤਲਬ ਮੇਰੀ ਛੋਟੀ ਜੀ ਪਾਈ ਹੋਈ ਪੋਸਟ ਜਿਹਦੇ ਬਾਰੇ ਮੈਂ ਮਾਫੀ ਵੀ ਮੰਗ ਲਈ ਸੀ ਜਦੋਂ ਮੈਨੂੰ ਤਲਬੀ ਸਮੇਂ ਸੱਦਿਆ ਸੀਗਾ ਤੇ ਜੋ ਮੇਰੇ ਨਾਲ ਉੱਥੇ ਵਿਹਾਰ ਕੀਤਾ ਗਿਆ ਉਹਦੇ ਚ ਬਹੁਤ ਕੁਝ ਲੋਕਾਂ ਦੇ ਸਾਹਮਣੇ ਆ ਚੁੱਕਾ ਹੈ ਇੱਕ ਨਿਵੇਕਲਾ ਹੀ ਆਦੇਸ਼ ਜਿਹੜਾ ਕਿ ਮੈਂ ਪ੍ਰਮਾਣ ਕੀਤਾ ਸੀ ਤੇ ਪ੍ਰਮਾਣ ਹੈ ਤੇ ਹਮੇਸ਼ਾ ਮਨੂ ਪ੍ਰੂਖੜ ਰਹੇਗਾ ਪਰ ਕਦੀ ਸ਼੍ਰੀ ਅਕਾਲ ਤਖਤ ਸਰਬ ਦੇ ਇਤਿਹਾਸ ਦੇ ਵਿੱਚ ਅਜਿਹਾ ਆਦੇਸ਼ ਨਹੀਂ ਸੀ ਜਾਰੀ ਹੋਇਆ ਕਿ ਕਿਸੇ ਸਿੱਖ ਨੂੰ ਅਜਿਹਾ ਆਦੇਸ਼ ਕਰਨਾ ਕਿ ਇਹਨੂੰ 10 ਵਾਸਤੇ 10 ਸਾਲ ਵਾਸਤੇ ਕੰਨ ਵਿੱਚ ਪੜ ਦੇ ਤabbe ਸਾਹਮਣੇ ਹੈ ਜਹਦਰ ਸਾਹਿਬ ਸੂਬਾ ਮੋਟੂਣੀ ਅ디 ਮਤਲਬ ਕਿ ਆਪਣੇ ਆਪ ਜਿਹੜਾ ਸੰਗਿਆਨ ਲੈਣਾ ਹੈ ਹੁਣ ਤੇ ਨਜ਼ਰ ਆਉਂਦਾ ਹੈ ਕਿ ਇੱਕ ਵੱਡੀ ਸ਼ਖਸੀਅਤ ਨੇ ਇੱਕ ਵੱਡੀ ਧਾਰਮਿਕ ਸ਼ਖਸੀਅਤ ਨੇ ਤਖਤ શ્રી ਦਮਦਮਾ ਸਾਹਿਬ ਦੇ ਚਤਗਰ ਸਾਹਿਬ ਨੇ ਤਖਤ ਦੀ ਮਰਿਆਦਾ ਨੂੰ ਭੰਗ ਕਰਤਾ ਸਿੱਖੀ ਦੀ ਮਰਿਆਦਾ ਨੂੰ ਭੰਗ ਕਰਤਾ ਤੇ ਫਿਰ ਜੇ ਤੁਹਾਡੀ ਵਰਗੀਆਂ ਸ਼ਖਸੀਅਤਾਂ ਜਿਹੜੀਆਂ ਨੇ ਜਿਨ੍ਹਾਂ ਨੇ ਪਹਿਰਾ ਦੇਣਾ ਜਿਨ੍ਹਾਂ ਨੇ ਮर्यादा ਨੂੰ ਕਾਇਮ ਕਰਨਾ ਹੈ ਜਿਉਂ ਨੋਟਿਸ ਨਹੀਂ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ ਮੈਂ ਬੇਨਤੀ ਕਰੂੰਗਾ ਜੈਦਰ ਗਿਆਨੀ ਰਵੀਰ ਸਿੰਘ ਜੀ ਹੋਰਾਂ ਨੂੰ ਕਿ ਉਹ ਕਿਰਪਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਤੇ ਗੁਰਮਤ ਦੇ ਅਨਸਾਰ ਮर्यादा ਦੇ ਅਨਸਾਰ ਰਹਿਤ ਮर्यादा ਦੇ ਅਨਸਾਰ ਰਵਾਇਤਾਂ ਦੇ ਮਤਲਬ ਪ੍ਰੰਪਰਾਵਾਂ ਦੇ ਮਤਲਬ ਜੋ ਉਹਨਾਂ ਨੇ ਮर्यादा ਭੰਗ ਕੀਤੀ ਹੈ ਰਵਾਇਤਾਂ ਭੰਗ ਕੀਤੀਆਂ ਨੇ ਉਦ ਜਿਹੜੀ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਉਦੋਂ ਬਤ ਉਹਨਾਂ ਨੂੰ ਤਨਖਾਹ ਨਹੀਂ ਚਾਹੀਦੀ ਦੂਜੀ ਮੈਂ ਬੇਨਤੀ ਕਰੂੰਗਾ ਜਹਦਾਰ ਰੈਸ ਗਿਆਨੀ ਰੰਬੀਰ ਸਿੰਘ ਹੋਰਾਂ ਦੇ ਚਰਨਾਂ ਦੇ ਵਿੱਚ ਕਿ ਜਦਦਰਸ ਚਿਰੋਂ ਮੈਂ ਮਾੜਾ ਸੀ ਮੈਂ ਔਗਣ ਹਾਂ ਸੀ ਤੇ ਮੈਂ ਤੇ ਪਹਿਲਾਂ ਵੀ ਇਸ ਆਸ਼ੇਨਾ ਚਲਦਾ ਕਿ ਸਤਿਗੁਰਾਂ ਦੇ ਉਸ ਸ਼ਬਦ ਦੇ ਅਨਸਾਰ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਹੋਏ ਪਰ ਆਪ ਵੀ ਨੇ ਕੋਸ਼ਿਸ਼ ਕਰ ਲੀਆ ਕਿ ਗੁਰਮਤਿ ਦੇ ਪੈਰਾ ਦੀ ਪਰ ਫਿਰ ਵੀ ਅਣਧਾਵਣਾ ਭੁੱਲਣਾ ਆ ਰਿਹਾ ਭੁੱਲਾ ਹੋ ਜਾਂਦੀਆਂ ਨੇ ਪਰ 16 ਅਕਤੂਬਰ ਜਿਸ ਦਿਨ 15 ਨੂੰ ਮੇਰੇ ਵਿਰੁੱਧ ਆਦੇਸ਼ ਜਾਰੀ ਕੀਤਾ ਗਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਹੋਰਾਂ ਨੇ ਇੱਕ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ ਆਪਣੇ ਜਥੇਦਾਰ ਨਿਵਾਸ ਦੇ ਉੱਪਰ ਬੈਠ ਕੇ ਇੱਕ ਰੋਂਦਿਆ ਹੋਇਆ ਜਿਹੜੀ ਵੀਡੀਓ ਪਾਈ ਸੀ ਜੀ ਦੇ ਵਿੱਚ ਦੋਸ਼ ਲਾਇਆ ਸੀ ਕਿ ਬਿਰਸਾ ਸਿੰਘ ਮਲਟੋਖਾਨ ਨੇ ਮੈਨੂੰ ਮੇਰੇ ਪਰਿਵਾਰ ਨੂੰ ਤਮਕੀਆਂ ਦਿੱਤੀਆਂ ਨੇ ਮੇਰੀਆਂ ਬੱਚੀਆਂ ਬਾਰੇ ਮਾੜਾ ਬੋਲਿਆ ਏ ਮੇਰੀ ਜਾਤ ਪਰਖੀ ਓ ਜਿਹੜੇ ਵੀਡੀਓ ਪਾਈ ਸੀ ਉਹ ਵੱਡਾ ਕੁਫਰ ਸੀਗਾ ਝੂਠ ਸੀਗਾ ਗੁਨਾਹ ਸੀਗਾ ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਅੱਜ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਲਗਭਗ ਸਵਾ 2 ਮਹੀਨੇ ਹੋ ਗਏ ਮੈਨੂੰ ਉਹਦਾ ਇਖਤਿਆਫ ਨਹੀਂ ਮਿਲਿਆ ਮੈਂ ਕਿਹਾ ਕਿ ਜਿੰਦਰ ਸਾਹਿਬ ਜਿਉਂ ਨੇ ਮੇਰੇ ਤੇ ਦੋਸ਼ ਲਾਏ ਸੀ ਜਿਹੜੇ ਕਿ ਮੈਨੂੰ ਪਤਾ ਕਿ ਉਹਨਾਂ ਨੇ ਛਰੇ ਅੰਚੂੜ ਬੋਲਿਆ ਕੌਮ ਨੂੰ ਗੁੰਮਰਾਹ ਕੀਤਾ ਕੌਮ ਦੇ ਵਿੱਚ ਪੜਦਾਹਟ ਪੈਦਾ ਕਰਨ ਲਈ ਸਿਰਫ ਇੱਕ ਨਿੱਜੀ ਹਿੱਤ ਸਾਧਨ ਲਈ ਉਹ ਦੋਸ਼ ਝੂਠੇ ਸੀ ਮੈਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤਸੀਲ ਦੇ ਥੱਲੇ ਖੜ ਕੇ ਵੀ 29 ਅਕਤੂਬਰ ਨੂੰ ਬੇਨਤੀ ਕਰਕੇ ਆਇਆ ਸੀ ਤਾਂ ਮੈਂ ਅੱਜ ਨਿਮਰਤਾ ਸਹਿਤ ਸਿੰਘ ਸਭ ਗਿਆਨੀ ਰਗਵੀਰ ਸਿੰਘ ਜਰਣ ਬੇਨਤੀ ਕਰਦਾ ਕਿ ਮੇ ਮੈਂ ਤੇ ਮੇਰਾ ਪਰਿਵਾਰ ਅੱਜ ਵੀ ਉਹਨਾਂ ਦੋਸ਼ਾਂ ਨੂੰ ਲੈ ਕੇ ਬੜੇ ਦੁਖੀ ਹਨ ਕਿਉਂਕਿ ਸਿੰਘ ਸਭ ਨੇ ਝੂਠ ਬੋਲਦਾ ਦੋਸ਼ ਲਾਤੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਤੇ ਅਮਰਤਾਲੀ ਸਿੱਖ ਤੇ ਤੇ ਜੋ ਕਰਤਾਰ 쿠ਸ਼ੀ ਉਹਨਾਂ ਦੀ ਉਸ ਵੀਡੀਓ ਤੋਂ ਬਾਅਦ ਮੇਰੀ ਤੇ ਮੇਰੇ ਪਰਿਵਾਰ ਦੀ ਹੋਈ ਹੈ ਕਈ ਲੋਕਾਂ ਨੇ ਅਜਿਹੀ ਭਾਸ਼ਾ ਜਿਹੜੀ ਮੇਰੇ ਬਾਰੇ ਤੇ ਮੇਰੇ ਪਰਿਵਾਰ ਬਾਰੇ ਵਰਤੀ ਕਿ ਅਸੀਂ ਉਹ ਪਾਸ਼ਾ ਸਾਨੂੰ ਅੱਜ ਵੀ ਚੁੱਪਦੀ ਉਹ ਇਛਾਪਤ ਸਾਨੂੰ ਅੱਜ ਵੀ ਚੁਉਂਦੇ ਨੇ ਇਨਸਾਫ ਕਰਨਾ ਚਾਹੀਦਾ ਹੈ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੋਸ਼ ਜਿਹੜੇ ਵੀਡੀਓ ਪਾ ਕੇ ਰੋਂਦਿਆਂ ਹੋਇਆ ਜਿਸ ਤਰ੍ਹਾਂ ਅਸਤੀਫੇ ਦੇਣ ਦਾ ਡਰਾਮਾ ਕੀਤਾ ਸੀਗਾ ਜਿਹੜੇ ਦੋਸ਼ ਲਾਇਏ ਸੀ ਜੇ ਤੇ ਸੱਚੇ ਤੇ ਸਬੂਤ ਪੇਸ਼ ਕਰਾਂ ਕਿਉਂਕਿ ਸੱਚੇ ਨਹੀਂ ਉਹਨਾਂ ਝੂਠ ਬੋਲਿਆ ਜਾਂ ਤੇ ਫਿਰ ਗੁਰੂ ਪੰਥ ਦੀ ਕਚਹਿਰੀ ਦੇ ਵਿੱਚ ਮਾਫੀ ਮੰਗਣ ਤੇ ਬੇਨਤੀ ਕਰੂੰਗਾ ਕਿ ਉਹਨਾਂ ਦੇ ਉੱਤੇ ਜਿਹੜੀ ਧਾਰਮਿਕ ਮर्याਦਾ ਅਨਸਾਰ ਕਰਵਾਈ ਕੀਤੀ ਜਾਵੇ। ਇੰਨੀ ਮੇਰੀ ਬੇਨਤੀ ਹੈ। ਆਉਣ ਵਾਲੇ ਸਮੇਂ 'ਚ ਬਾਕੀ ਵਿਸ਼ੇ ਜਿਹੜੇ ਨੇ ਹੋਰ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।